ਮਿਲ ਕਾਜ ਸਵਾਰੇ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ।
ਉੱਥੇ ਰੱਖਿਆ।
ਭਾਜੀ, ਸੇਵਾ ਕਰਦੇ? ਸੇਵਾ ਕਦੋਂ ਦੇ ਲੱਗੇ ਆ? ਹੁਣੇ ਲੱਗੇ ਆ? ਮੁੰਡਾ ਨਿੱਕਾ ਜਿਹਾ ਦੇ ਲਓ, ਸੇਵਾ ਕਰਦਾ। ਇੱਧਰ ਵੀਰ ਪੂੜੀਆਂ ਕੱਢਦੇ ਆ ਸਾਰੇ ਵਾਰੀ ਵਾਰੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰਲੇ ਪਾਸੇ ਜਿੱਦਾਂ ਉਹ ਪੂੜੀਆਂ ਇੱਧਰ ਕੱਢਦੇ ਆ ਨਾ, ਉਹ ਜਿੱਦਾਂ ਕੱਢਦੇ ਆ ਹੁਣ, ਉਦੋਂ ਪਹਿਲਾ ਸਟੈਪ ਇੱਥੇ ਆ ਜਾਂਦੀਆਂ ਥਾਲੀ 'ਚ, ਤੇ ਉਦੋਂ ਪਹਿਲਾ ਸਟੈਪ ਇੱਧਰ ਆਹ ਦੇਖੋ, ਆਹ ਬੇਲੀਆਂ ਜਾਂਦੀਆਂ ਨਾ, ਬੀਬੀਆਂ ਬੇਲਦੀਆਂ, ਨਾਲ ਵੀਰ ਵੀ ਲੱਗਾ। ਦੇਖੋ, ਆਹ ਬੇਲਦੇ ਇਹਦੇ ਨਾਲ, ਇੱਦਾਂ ਬੇਲ ਕੇ। ਉਹ ਦੇਖੋ, ਇੱਕ ਛੋਟਾ ਜਿਹਾ ਬੱਚਾ, ਇੱਧਰ ਦੀ ਜਾਣਾ।
ਠੀਕ ਹੈ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਭਾਜੀ, ਤੁਹਾਨੂੰ ਆਉਂਦੀ ਸੇਵਾ ਕਰਨੀ ਇਹ? ਉਹ ਦੇਖੋ, ਨਿੱਕਾ ਜਿਹਾ ਬੱਚਾ, ਦੇਖੋ ਕਿੰਨਾ ਪਿਆਰਾ। ਉਹ ਨਿੱਕੇ ਜਿਹਾ ਲੱਗਾ ਆ। ਵਾਹਿਗੁਰੂ। ਉਹ ਦੇਖੋ, ਉਹ ਨਿੱਕਾ ਜਿਹਾ ਲੱਗਾ। ਉਹ ਦੇਖੋ। ਤੇ ਬੇਲਦੇ ਆ, ਸੇਵਾ ਕਰਦੇ।
ਉਹ ਇੱਕ ਤੁਹਾਨੂੰ ਹੋਰ ਦਿਖਾ ਕੇ ਆਵਾਂ ਉੱਥੇ ਲਾਗੇ, ਇੱਕ ਉੱਧਰ ਦੀ ਚੱਲਦਾ ਮੈਂ। ਛੋਟਾ ਬੱਚਾ ਇੱਕ ਹੋਰ ਤੁਹਾਨੂੰ ਦਿਖਾਲਦਾ। ਦੇਖੋ, ਉਤਸ਼ਾਹ ਦੇਖਿਓ ਨੇ ਬੱਚਿਆਂ ਦਾ। ਵਾਹਿਗੁਰੂ। ਵਾਹਿਗੁਰੂ। ਆਹ ਦੇਖੋ ਇੱਕ, ਇਹਦੀ ਉਮਰ ਦੇਖੋ। ਉਹ ਉਦੋਂ ਵੀ ਛੋਟੀ ਆ, ਉਹ ਦੇਖੋ। ਵਾਹਿਗੁਰੂ। ਭੈਣ ਜੀ ਦਿਖਾ ਲਿਓ, ਬੇਲ ਕੇ ਦਿਖਾ ਲਿਓ। ਉਹ ਇੱਧਰ ਆ ਮੁੰਡਾ ਵੀ ਲੱਗਾ ਆ, ਦੇਖੋ ਨਿੱਕੇ ਨਿੱਕੇ ਬੱਚੇ। ਇੱਕ ਆ ਇੱਧਰ ਆ, ਉਹਦੇ ਉਹਦੇ। ਭੈਣ ਜੀ ਦੇਖਿਓ ਮਾੜਾ ਲੰਘਦੇ। ਆਹ ਦੇਖੋ, ਆਹ ਦੇਖੋ। ਵਾਹਿਗੁਰੂ, ਵਾਹਿਗੁਰੂ। ਦੇਖੋ ਬਈ, ਆਹ ਮੌਜਾਂ ਕਿਤੇ ਲੱਭਣੀਆਂ। ਨਾਲ ਪਾਪਾ ਦੀ ਸੇਵਾ ਕਰਦੀ। ਵੇਲਣਾ ਫੜਾਓ ਕਹਿੰਦੀ, ਹੁਣ ਲੱਗੀ ਆਪ। ਇਹ ਵਾਹਿਗੁਰੂ। ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੀ ਆ ਵੀ ਮੈਂ ਵੀ ਬਣਾਵਾਂ ਨਾ। ਉਹ ਦੇਖੋ, ਉਹ ਟੁੱਟ ਗਿਆ। ਵਾਹਿਗੁਰੂ। ਰੰਗ ਦੇਖੋ ਇਹਦੇ ਰੰਗ। ਉਹ ਦੇਖੋ, ਆਪਣੇ ਵੱਲੋਂ ਪੂਰਾ ਕਰ ਰਹੀ ਹੈ ਕੋਸ਼ਿਸ਼। ਵਾਹਿਗੁਰੂ, ਵਾਹਿਗੁਰੂ। ਇਹ ਦੇਖੋ ਛੋਟੇ ਛੋਟੇ ਬੱਚੇ ਵੀ। ਭਾਈ ਦੇਖਿਓ ਮਾੜਾ ਜਿਹਾ। ਇੱਕ ਹੋਰ ਦਿਖਾਵਾਂ ਤੁਹਾਨੂੰ, ਉੱਧਰਲੇ ਪਾਸੇ ਵੀ ਇੱਕ ਮਿੰਟ। ਛੋਟੇ ਛੋਟੇ ਬੱਚੇ ਵੀ ਲੱਗੇ ਆ ਸੇਵਾ ਕਰਨ। ਤੇ ਉਹ ਦੇਖੋ, ਇਹਦੇ ਵੱਲ ਵੀ ਦੇਖਿਓ। ਉਹ ਇਹ ਬੇਲੀ ਜਾਂਦਾ, ਇਹ ਬੇਲੀ ਜਾਂਦਾ।
ਉਹ ਦੇਖੋ, ਇਹਨੂੰ ਇਹ ਗੋਲ ਗੋਲ ਵੇਲੀ ਜਾਂਦਾ ਉਹਦੇ। ਕਿੰਨੀ ਲਗਨ ਨਾਲ ਲੱਗਿਆ, ਉਹ ਧਿਆਨ ਉਧਰਲੇ ਪਾਸੇ ਆ। ਇਹ ਵਾਹਿਗੁਰੂ। ਵਾਹਿਗੁਰੂ। ਇੱਦਾਂ ਬੱਚੇ ਜਿਹੜੇ ਸੇਵਾ ਕਰ ਰਹੇ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ।
ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੀ ਚਰਨ ਰਸਾਇ। ਜਨਮ ਮਰਨ ਦੁਖ ਤੇ ਛੂਟੈ, ਭਵ ਜਲ ਜਗਤ, ਭਵ ਜਲ ਜਗਤ ਤਰਾਇ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਿਤ ਮਨ ਉਪਜੇ ਸਗਲੇ ਸਗਲੇ ਦੂਖ। ਰਸਨਾ ਗੁਣ ਗੋਪਾਲ
ਸਾਹਿਬ, ਕੀ ਹਾਲ ਆ?
ਗੋਪਾਲ।
ਬ੍ਰਹਮੇ ਕਥ ਕਥ ਅੰਤ ਨ ਪਾਇਆ, ਰਾਮ ਭਗਤ ਬੈਠੇ ਘਰ ਆਇਆ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਕਿਆ ਮਾਇਆ ਕੇ ਡਾਂਡੇ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਕਿਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਦਰਪੈ, ਸਤੀ ਕੇ ਸਾਚੇ ਭਾਂਡੇ। ਸੂਰ ਕੇ ਸਨਮੁਖ ਰਨ ਤੇ ਦਰਪੈ, ਸਤੀ ਕੇ ਸਾਚੇ ਭਾਂਡੇ। ਆਪ ਤੋ ਜਰੈ ਮਰੈ ਪਾਈ, ਆਪ ਤੋ ਜਰੈ ਮਰੈ ਪਾਈ, ਆਪ
ਜੋੜਾ ਕਰ ਲਓ, ਜੋੜਾ ਕਰ ਲਓ।
ਕਾਮ ਕ੍ਰੋਧ ਮਾਇਆ ਕੇ ਲੀਨੇ, ਯਾ ਬਿਧ ਜਗਤ ਬਿਗੂਤਾ। ਕਹਿ ਕਬੀਰ ਰਾਜਾ ਰਾਮ ਨਾ ਛੋਡੂੰ, ਸਗਲੀ ਊਚ ਤੇ ਊਚਾ।
ਕਹਿ ਕਬੀਰ ਰਾਜਾ ਰਾਮ ਨਾ ਛੋਡੂੰ, ਸਗਲੀ ਊਚ ਤੇ ਊਚਾ। ਅਬ ਤਉ ਜਰੈ ਮਰੈ
ਵਾਹਿਗੁਰੂ ਜੀ, ਰਾਹ ਛੱਡ ਦਿਓ ਛੋਟੇ ਬੱਚੇ।
ਅਬ ਤਉ ਜਰੈ ਮਰੈ ਪਿਤ ਪਾਈਐ। ਅਬ ਤਉ ਜਰੈ ਮਰੈ ਪਿਤ ਪਾਈਐ। ਦੀਨਾ ਹਾਥ ਚਲਾਉ।
ਤੁਰੇ ਜਾਓ, ਤੁਰੇ ਜਾਓ, ਸੰਗਤਾਂ ਤੁਰੇ ਜਾਓ, ਨਾਲ ਨਾਲ। ਆਵਾਜ਼ ਦੇ ਕੇ ਲੰਘ ਜਾਓ ਨਾਲ। ਉਹ ਤਾਂ ਉੱਥੇ ਜਾ ਕੇ ਰੁਕ ਜਾਓ।
ਅਬ ਤਉ ਜਰੈ ਮਰੈ ਪਿਤ ਪਾਈਐ, ਅਬ ਤਉ ਜਰੈ ਮਰੈ ਪਿਤ ਪਾਈਐ।
ਵਾਹਿਗੁਰੂ ਜੀ।